ਬਹੁਤ ਸਾਰੇ ਲੋਕ ਨਾ ਇਹ ਸਵਾਲ ਕਰਦੇ ਆ ਵੀ ਗੱਤਕਾ ਤਾਂ ਲਾਠੀ ਦਾ ਸੀ ਜਾਂ ਕਿਰਪਾਨਾਂ ਦਾ ਸੀ ਜਾਂ ਚੱਕਰਾਂ ਦਾ ਸੀ, ਹੈਨਾ, ਤੇ ਤੁਸੀਂ ਗੱਤਕੇ ਨੂੰ ਇੱਕ ਬਾਜ਼ੀਗਰੀ ਦਾ ਰੂਪ ਦੇ ਦਿੱਤਾ। ਬਹੁਤ ਸਾਰੇ ਲੋਕ ਸਵਾਲ ਕਰਦੇ ਆ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋ?
ਦੇਖੋ, ਤੁਹਾਡਾ ਸਵਾਲ ਬਹੁਤ ਵਧੀਆ ਕਿ ਜਿਹੜੇ ਲੋਕ ਇਹੋ ਜਿਹਾ ਕਮੈਂਟ ਕਰਦੇ ਨੇ, ਪਹਿਲੇ ਤਾਂ ਗੱਲ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਹੂੰ
ਦੂਸਰੀ ਗੱਲ ਇਹ ਆ ਕਿ ਅਸੀਂ ਆਪਣੇ ਇਤਿਹਾਸ ਨੂੰ ਦੁਹਰਾਉਂਦੇ ਆ।
ਹੂੰ
ਦੇਖੋ, ਜਿਹੜੀ ਕੌਮ ਆਪਣਾ ਇੱਕ ਗੁਰੂ ਸਾਹਿਬ ਤੋਂ ਲੈ ਕੇ ਅੱਜ ਤੱਕ ਪੁਰਾਤਨ ਸਿੰਘਾਂ ਤੋਂ ਚੱਲਦੀ ਆ ਰਹੀ ਰੀਤ ਕਿ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਨਾ, ਚਾਰ ਲਾਈਨਾਂ ਵਾ, ਜਿਹੜੇ ਮਕਾਨ ਦੀ ਨੀਂਹ ਕਮਜ਼ੋਰ ਹੋਵੇ ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਨਾ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਤੇ ਜਿਹੜੀ ਬੱਕਰੀ ਸ਼ੇਰ ਦੇ ਮੂੰਹ ਵਿੱਚ ਹੋਵੇ ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ, ਮੈਂ ਦੁਬਾਰਾ ਰਿਪੀਟ ਕਰਦਾ, ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਉਹ ਅੱਜ ਵੀ ਨਹੀਂ, ਉਹ ਕੱਲ ਵੀ ਨਹੀਂ।
ਹੂੰ ਤੇ ਕੱਲ ਬਿਲਕੁਲ।
ਹੁਣ ਸਾਡਾ ਇਤਿਹਾਸ ਕੀ ਆ ਕਿ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਤੋਂ ਬਾਅਦ ਸਾਡੇ ਬੇਕਸੂਰ ਸਿੱਖਾਂ ਨਾਲ ਜੋ ਹੋਇਆ, ਤੁਹਾਨੂੰ ਕੀ ਲੱਗਦਾ ਕਿ ਸਾਡੇ ਸਿੱਖਾਂ ਨੂੰ ਮੋਟਰਸਾਈਕਲਾਂ ਨਾਲ ਬੰਨ੍ਹ ਕੇ ਜ਼ਾਲਮਾਂ ਨੇ ਨਹੀਂ ਪਾੜਿਆ?
ਆਹ
ਅਸੀਂ ਉਹ ਆਪਣੇ ਪਿੰਡੇ ਤੇ ਹੰਢਾ ਕੇ ਵਿਖਾਉਂਦੇ ਆ।
ਓਹੋ ਹੋ।
ਬੀਬੀ ਰੇਸ਼ਮ ਕੌਰ ਦਾ ਤੇਰਾਂ ਦਿਨ ਦਾ ਪੁੱਤ ਸੀਗਾ ਛੋਟਾ ਜਿਹਾ, ਤੇ ਉਸ ਪੁੱਤ ਨੂੰ ਉਹਨਾਂ ਨੇ ਬਰਫ਼ ਦੇ ਸੱਚੇ ਦੇ ਲੰਮੇ ਪਾ ਕੇ ਨਾ ਇੱਕ ਘੰਟਾ ਬੀਬੀ ਰੇਸ਼ਮ ਕੌਰ ਨੂੰ ਕੁੱਟਦੇ ਰਹੇ ਆ, ਬਿਲਕੁਲ ਕੱਪੜੇ ਲਾਹ ਕੇ ਜ਼ਾਲਮ।
ਹੂੰ ਹਾਂ
ਔਰ ਜਦੋਂ ਬੀਬੀ ਰੇਸ਼ਮ ਕੌਰ ਨੂੰ ਕਹਿੰਦੇ ਸੀ ਤੇਰਾ ਘਰ ਵਾਲਾ ਕਿੱਥੇ, ਉਹਨੂੰ ਨਹੀਂ ਪਤਾ ਸੀ। ਔਰ ਤੇਰਾਂ ਦਿਨ ਦੇ ਬੱਚੇ ਨੂੰ ਜਦੋਂ ਬਰਫ਼ ਤੇ ਲੰਮੇ ਪਾਇਆ, ਉਹਨੂੰ ਬੱਚਾ ਰੋਂਦਾ ਰਿਹਾ, ਤੜਫਦਾ ਰਿਹਾ।
ਹਾਂ
ਜ਼ਾਲਮਾਂ ਨੇ ਘੰਟੇ ਬਾਅਦ ਜਦੋਂ ਉਸ ਬੱਚੇ ਨੂੰ ਬਰਫ਼ ਤੋਂ ਚੁੱਕਿਆ ਤਾਂ ਬੱਚੇ ਦਾ ਪੂਰਾ ਚਮੜੀ, ਉਹਦਾ ਪੂਰਾ ਮਾਸ ਜਿਹੜਾ ਵਾ ਉਹ ਬਰਫ਼ ਦੇ ਨਾਲ ਚਿੰਬੜ ਗਿਆ ਸੀ।
ਹੂੰ ਵਾਹ।
ਬੱਚੇ ਦਾ ਪਿੰਜਰ, ਬੱਚੇ ਦੀਆਂ ਹੱਡੀਆਂ ਜ਼ਾਲਮਾਂ ਦੇ ਹੱਥ 'ਚ ਆ ਗਈਆਂ। ਤੇਰਾਂ ਦਿਨ ਦਾ ਬੱਚਾ ਬਰਫ਼ ਤੇ ਲੰਮੇ ਪੈ ਕੇ ਸ਼ਹੀਦ ਹੋਇਆ।
ਹੂੰ
ਅਸੀਂ ਬਰਫ਼ ਤੇ ਲੰਮਿਆਂ ਪੈ ਕੇ ਆਪਣੇ ਪਿੰਡੇ ਤੇ ਹੰਢਾ ਕੇ ਉਹ ਇਤਿਹਾਸ ਸੰਗਤਾਂ ਨੂੰ ਦੱਸਦੇ ਹਾਂ ਕਿ ਸਾਡੀ ਕੌਮ ਦਾ ਇਤਿਹਾਸ ਆ।
ਹਾਂ
ਟਰੈਕਟਰ ਉੱਤੋਂ ਕਿਹੜਾ ਟਰੈਕਟਰਾਂ ਨਾਲ ਸਾਡੇ ਸਿਰ ਫੇਹ ਗਏ ਨੇ, ਪਾੜਿਆ ਗਿਆ, ਡਰਿਲ ਮਸ਼ੀਨਾਂ ਨਾਲ ਅੱਖਾਂ ਕੱਢ ਦਿੱਤੀਆਂ ਗਈਆਂ।
ਹੂੰ
ਅਸੀਂ ਡਰਿਲ ਮਸ਼ੀਨਾਂ ਚਲਾਉਂਦੇ ਹਾਂ, ਅਸੀਂ ਦੱਸਦੇ ਹਾਂ ਕਿ ਇਹ ਡਰਿਲ ਮਸ਼ੀਨ ਨੂੰ ਭੁੱਲ ਨਾ ਜਾਇਓ, ਸਾਡੇ ਬੇਕਸੂਰ ਨੌਜਵਾਨ ਘਰਾਂ 'ਚੋਂ ਚੁੱਕ ਕੇ ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ ਜੇ, ਅੱਖਾਂ ਦੇ ਵਿੱਚ ਫਿਰ ਲੂਣ ਪਾਇਆ ਗਿਆ, ਅਸੀਂ ਲੂਣ ਵੀ ਪਾ ਕੇ ਵਿਖਾਉਂਦੇ ਹਾਂ।
ਹੂੰ ਆਹਾ ਵਾਹ ਵਾਹ।
ਜੋ ਕੁਛ ਸਾਡੀ ਛਾਤੀਆਂ ਉੱਤੇ ਵੱਡੇ ਵੱਡੇ ਪੱਥਰ ਰੱਖ ਕੇ ਉਹਦੇ ਉੱਤੇ ਹੋਰ ਵਜ਼ਨ ਪਾ ਕੇ ਸਾਡੀਆਂ ਛਾਤੀਆਂ ਫੇਹ ਦਿੱਤੀਆਂ, ਸਿਰ ਫੇਹ ਦਿੱਤੇ ਗਏ।
ਹੂੰ
ਸੋ ਜਿਹੜਾ ਵੀ ਅਸੀਂ ਦਿਖਾਉਂਦੇ ਆ ਉਹ ਸਾਡੀ ਕੌਮ ਦਾ ਇਤਿਹਾਸ ਆ। ਕੱਚ ਜਿਹੜਾ ਨਾ, ਜਿਹਨੂੰ ਦੇਖੋ ਕਈ ਬੰਦੇ ਐਸੇ ਹੁੰਦੇ ਸੀ ਜਿਨ੍ਹਾਂ ਨੂੰ ਜਿਨ੍ਹਾਂ ਦਾ ਇੰਟਰੋਗੇਟ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਮਤਲਬ ਉਹਨਾਂ ਦਾ ਮੁਕਾਬਲਾ ਨਹੀਂ ਬਣਾ ਸਕਦੇ ਸੀ।
ਜੀ।
ਕਈ ਐਸੇ ਨੌਜਵਾਨ ਚੁੱਕੇ ਆ ਜ਼ਾਲਮਾਂ ਨੇ ਜਿਨ੍ਹਾਂ ਦਾ ਮੁਕਾਬਲਾ ਨਹੀਂ ਬਣਾ ਸਕਦੇ ਸੀ।
ਹੂੰ
ਫਿਰ ਜ਼ਾਲਮਾਂ ਨੇ ਕੀ ਕੀਤਾ ਕਿ ਕੱਚ ਲੈ ਕੇ ਨਾ, ਕੱਚ ਨੂੰ ਬਿਲਕੁਲ ਬਰੀਕ ਪੀਸ ਕੇ ਉਹਨਾਂ ਦੀ ਰੋਟੀ ਵਿੱਚ, ਉਹਨਾਂ ਦੀ ਸਬਜ਼ੀ ਵਿੱਚ ਮਿਕਸ ਕਰਕੇ ਉਹਨਾਂ ਨੂੰ ਖਵਾਇਆ ਕਿ ਜਦੋਂ ਉਹ ਕੱਚ ਉਹਨਾਂ ਦੇ ਅੰਦਰ ਜਾਊਗਾ ਤਾਂ ਉਹ ਜ਼ਾਲਮ ਜਿਹੜੇ ਸੀ ਉਹਨਾਂ ਦੀ ਚਾਲ ਸੀ ਕਿ ਇਹ ਚਲੋ ਜੀ ਅਸੀਂ ਇਹਨੂੰ ਮੁਕਾਬਲਾ ਨਹੀਂ ਕਰ ਸਕਦੇ, ਪਰ ਇਹਨੂੰ ਪਲੈਨਿੰਗ ਨਾਲ ਉਹਨੂੰ ਅੰਦਰੋਂ ਅੰਦਰ ਉਹਨੂੰ ਮਾਰਦੇ। ਬਸ ਇਹ ਸਾਰਾ ਕੁਝ ਅਸੀਂ ਆਪਣੇ ਪਿੰਡੇ ਤੇ ਹੰਢਾ ਕੇ ਦਿਖਾਉਂਦੇ ਹਾਂ ਔਰ ਸੰਗਤਾਂ ਨੂੰ ਦੱਸਦੇ ਹਾਂ, ਜਾਗਰੂਕ ਕਰਦੇ ਹਾਂ, ਕਿਤੇ ਭੁੱਲ ਨਾ ਜਾਇਓ, ਇਹ ਸਾਡੀ ਕੌਮ ਦਾ ਇਤਿਹਾਸ ਜੇ।
ਹੂੰ ਵੈਰੀ ਗੁੱਡ
ਜੇ ਸ਼ਸਤਰ ਵਿੱਦਿਆ ਸਾਡੀ ਕੌਮ ਦਾ ਇਤਿਹਾਸ ਹੈ ਨਾ, ਤੇ ਜਿਹੜੇ ਅਸੀਂ ਜੰਗਜੂ ਜੌਹਰ, ਅਸੀਂ ਉਹਨੂੰ ਕਹਿੰਦੇ ਜੰਗਜੂ ਜੌਹਰ, ਤੇ ਜਿਹੜੇ ਅਸੀਂ ਜੰਗਜੂ ਜੌਹਰ ਦਿਖਾਉਂਦੇ ਹਾਂ ਉਹ ਵੀ ਸਾਡੀ ਕੌਮ ਦਾ ਇਤਿਹਾਸ ਆ।
ਜੀ। ਹੂੰ ਇਹ ਸਪਿਰਿਟ ਆਉਂਦੀ ਕਿੱਥੋਂ, ਇਹ ਪਾਵਰ ਆਉਂਦੀ ਕਿੱਥੋਂ, ਤਾਕਤ ਕਿੱਥੋਂ ਮਿਲਦੀ ਹੈ?
ਦੇਖੋ ਜੀ, ਇਹ ਬਹੁਤ ਵੱਡੀ ਗੱਲ ਕਰ ਦਿੱਤੀ ਕਿ ਅਸੀਂ ਮਰਦਾਂ ਦੇ ਪੁੱਤ ਆਂ, ਮੁਰਦਿਆਂ ਦੇ ਨਹੀਂ।
ਆਹ ਜੀਓ।
ਤੇ ਮਰਦ ਉਹ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਪੰਜ ਦਸ ਦਸ ਲੱਖ ਸਵਾ ਸਵਾ ਲੱਖ ਦੇ ਸਾਹਮਣੇ ਜੂਝਦੇ ਹੋਇਆਂ ਤੇਗਾਂ ਦੇ ਫੱਟ ਕਿੰਨੇ ਸੀਗੇ। ਸੂਰਮੇ ਉਹ ਜਿੰਨੇ ਬੜਾ ਮਸਤ ਹਾਥੀ ਢਾਹ ਲਿਆ ਸੀ।
ਆਏ
ਸੂਰਮਾ ਉਹ ਜਿਹੜਾ ਕੇਸਰੀ ਚੰਦ ਕਹਿੰਦਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਲਾਹ ਕੇ ਲਿਆਉਣਾ, ਤੇ ਬਾਬਾ ਉਦੈ ਸਿੰਘ ਨੇ ਮਾਰੀ ਜੰਗ 'ਚ ਛਾਲ, ਕਰਪਾ ਬਰਛਾ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋ ਤੇ ਕੇਸਰੀ ਚੰਦ ਦਾ ਸਿਰ ਟੰਗ ਕੇ ਲਿਆਂਦਾ ਸੀ।
ਆ ਆ
ਸੂਰਮੇ ਉਹ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਉਹਦੇ ਕੋਲ ਜਾ ਕੇ ਵੱਢ ਕੇ ਲਿਆਂਦਾ। ਐਸੇ ਸਾਡੇ ਕੌਮ ਦੇ ਇਤਿਹਾਸ ਤੋਂ ਆਪਾਂ ਇਤਿਹਾਸ ਨਹੀਂ ਭੁੱਲ ਸਕਦੇ, ਔਰ ਸਾਡੇ ਕੋਲ ਜਿਹੜਾ ਜਜ਼ਬਾ ਹੈ, ਕਲਗੀਧਰ ਪਾਤਸ਼ਾਹ ਨੇ ਸਾਨੂੰ ਆਪਣੇ ਇਤਿਹਾਸ ਨੂੰ ਬਖਸ਼ਿਆ ਹੈ, ਅਸੀਂ ਆਪਣੇ ਇਤਿਹਾਸ ਤੋਂ ਜਜ਼ਬਾ ਲੈਂਦੇ ਹਾਂ ਜੀ।
ਹੂੰ ਹੂੰ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਦੇ ਨਾਲ ਤੇ ਅੱਜ ਇੱਕ ਸਪੈਸ਼ਲ ਮੁਲਾਕਾਤ ਤੁਹਾਡੇ ਵਾਸਤੇ ਲੈ ਕੇ ਆਇਆ। ਅਕਸਰ ਤੁਸੀਂ ਮੇਰੇ ਨਾਲ ਇੱਕ ਨਿਹੰਗ ਸਿੰਘ ਵੀਰ ਮੌਜੂਦ ਹੈ, ਗੁਰਪ੍ਰੀਤ ਸਿੰਘ ਜੀ। ਇਹਨਾਂ ਨੂੰ ਤੁਸੀਂ ਦੇਖਦੇ ਹੋ ਕਿ ਟੈਲੀਵਿਜ਼ਨ ਤੇ ਜਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਅੰਗਰੇਜ਼ਾਂ ਦੀਆਂ ਚੀਕਾਂ ਮਰਵਾ ਛੱਡੀਆਂ ਆਪਣੇ ਗੱਤਕੇ ਦੇ ਜ਼ੋਰ ਜ਼ੋਰਾਂ ਦੁਆਰਾ। ਤੋਂ ਅੱਜ ਆਪਾਂ ਗੱਤਕੇ ਦੀ ਗੱਲਬਾਤ ਕਰਾਂਗੇ ਕਿ ਇਹ ਵੀਰ ਦਾ ਗੱਤਕਾ ਜਿਹੜਾ ਵਾ ਬਹੁਤ ਦੂਰ ਤੱਕ ਮਸ਼ਹੂਰ ਹੈ। ਨਿਸ਼ਾਨੇ ਖਾਲਸਾ ਨਾਂ ਦਾ ਗਰੁੱਪ ਜਿਹੜਾ ਵਾ ਤਰਨਤਾਰਨ ਸ਼ਹਿਰ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੀ ਧੌਂਸ ਜਿਹੜੀ ਉਹ ਜਮਾ ਚੁੱਕਾ ਹੈ। ਗੁਰੂ ਸਾਹਿਬ ਦੇ ਇਹਨਾਂ ਸਿੰਘਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਵੀ ਗੱਤਕੇ ਨੂੰ ਇੰਨਾ ਜ਼ਿਆਦਾ ਪ੍ਰਮੋਟ ਕੀਤਾ ਕਿ ਇੱਕ ਵਾਰੀ ਅੰਗਰੇਜ਼ ਜਿਹੜੇ ਆ ਉਹ ਵੀ ਇੱਕ ਵਾਰੀ ਅਸ਼ ਅਸ਼ ਕਰ ਉੱਠੇ ਸੀ। ਆਓ ਕਰਦੇ ਹਾਂ ਗੱਲਬਾਤ, ਪਾਉਣੇ ਫਤਿਹ ਸਾਂਝ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਤਾਂ Surkhab Tv channel ਦਾ ਧੰਨਵਾਦ, ਜਿਹੜੇ ਦੇਖੋ ਸਾਡੇ ਕੌਮ ਦੀ ਵਿਰਾਸਤ, ਸਾਡੇ ਸੱਭਿਆਚਾਰ ਨੂੰ ਇੰਨਾ ਪ੍ਰਮੋਟ ਕਰ ਰਹੇ ਨੇ ਔਰ ਬਿਲਕੁਲ ਲੋਕਾਂ ਦਾ ਜਿਹੜਾ ਸੱਚ ਆ ਉਹ ਸਾਰੀ ਸੰਗਤ ਦੇ ਸਾਹਮਣੇ ਲਿਆ ਰਹੇ ਨੇ। Surkhab Tv channel ਦਾ ਦਿਲੋਂ ਧੰਨਵਾਦ ਜੀ।
ਸਭ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਜੀ ਨੂੰ ਮੈਂ ਜਾਣਨਾ ਚਾਹਾਂਗਾ ਕਿ ਗੁਰਪ੍ਰੀਤ ਸਿੰਘ ਜੀ ਨੂੰ ਕਦੋਂ ਪਤਾ ਲੱਗਿਆ ਕਿ ਮੈਂ ਤਾਂ ਗੱਤਕੇ ਵਾਸਤੇ ਬਣਿਆ?
ਦੇਖੋ ਜੀ, ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਆ, ਗੱਤਕਾ ਕੋਈ ਹਰ ਕੋਈ ਨਹੀਂ ਖੇਡ ਸਕਦਾ।
ਹੂੰ
ਔਰ ਗੁਰੂ ਸਾਹਿਬ ਨੇ ਉਹ ਸਿੰਘ ਚੁਣੇ ਹੁੰਦੇ ਆ, ਉਹ ਸਿਰ ਚੁਣੇ ਹੁੰਦੇ ਆ ਅਕਾਲ ਪੁਰਖ ਨੇ ਕਿ ਜਿਨ੍ਹਾਂ ਨੇ ਜੰਗ ਜਿੱਤਣੀ, ਜਿਨ੍ਹਾਂ ਨੇ ਯੁੱਧ ਜਿੱਤਣੇ ਆ। ਤੁਸੀਂ ਇਤਿਹਾਸ ਚੈੱਕ ਕਰ ਲਵੋ, ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਨੇ।
ਹੂੰ
ਪਹਿਲਾਂ ਬੱਬਰ ਸ਼ੇਰਾਂ ਦੀ ਕੌਮ ਬਣਾਈ, ਫਿਰ ਕਲਗੀਧਰ ਪਾਤਸ਼ਾਹ ਨੇ, ਔਰ ਜਿੰਨੀਆਂ ਵੀ ਜੰਗਾਂ, ਜਿੰਨੇ ਵੀ ਯੁੱਧ ਜਿੱਤੇ ਆ, ਉਹ ਸਿਰਫ ਗੱਤਕਾਈ ਸਿੰਘਾਂ ਨੇ ਜਿੱਤੇ ਆ।
ਜੀ ਹੂੰ
ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਇਹ ਸਾਰਾ ਹਨਾ। ਤੇ ਰਹੀ ਸ਼ਸਤਰ ਵਿੱਦਿਆ ਦੀ ਗੱਲ, ਤੇ ਪੰਜ ਸਾਲ ਦੀ ਉਮਰ ਸੀ ਜਦੋਂ ਤੋਂ ਗੁਰੂ ਦੀ ਸ਼ਸਤਰ ਵਿੱਦਿਆ ਦੇ ਨਾਲ ਜੁੜੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਬੜੀ ਮਿਹਨਤ, ਬੜੀਆਂ ਮੁਸ਼ਕਲਾਂ ਦਾ ਜਿਹੜਾ ਵਾ ਸਾਹਮਣਾ ਕਰਨਾ ਪਿਆ ਤੇ ਮਤਲਬ ਹਨਾ, ਤੇ ਫਿਰ ਅੱਜ ਤੱਕ ਇਸ ਮੁਕਾਮ ਤੇ ਪਹੁੰਚੇ ਆ ਜੀ।
ਤੁਹਾਡੇ ਪਰਿਵਾਰ 'ਚ ਪਹਿਲਾਂ ਵੀ ਤੁਹਾਡੇ ਤੋਂ ਕੋਈ ਗੱਤਕਾ ਖੇਡਦਾ ਹੈ ਕਿ ਜਾਂ ਤੁਹਾਡੇ ਤੋਂ ਸ਼ੁਰੂਆਤ ਹੁੰਦੀ ਹੈ?
ਇਹ ਮੇਰੇ ਵੱਡੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ, ਜੋ ਮੇਰੇ ਤੋਂ ਦੋ ਤਿੰਨ ਸਾਲ ਵੱਡੇ ਨੇ, ਤੇ ਛੋਟਾ ਬ੍ਰਦਰ ਧਰਮ ਸਿੰਘ, ਅਸੀਂ ਤਿੰਨ ਬ੍ਰਦਰ ਆ ਤੇ ਤਿੰਨੇ ਹੀ ਭਰਾ ਮਿਲ ਕੇ ਜਿਹੜੀ ਸ਼ਸਤਰ ਵਿੱਦਿਆ ਦੀ ਸੇਵਾ ਕਰਦੇ ਪਏ ਆ।
ਹੂੰ
ਔਰ ਹਰਪ੍ਰੀਤ ਸਿੰਘ ਨੇ ਸ਼ੁਰੂਆਤ ਕੀਤੀ ਸੀ ਔਰ ਇਸ ਪਾਸੇ ਲਗਨ ਸਾਡੀ ਮਾਤਾ ਪਰਮਜੀਤ ਕੌਰ ਜੀ, ਉਹਨਾਂ ਨੇ ਸਾਨੂੰ ਥਾਪੜਾ ਦੇ ਕੇ, ਦੇਖੋ ਕੋਈ ਵੀ ਬੱਚਾ ਜੋ ਵੀ ਕੰਮ ਕਰਦਾ ਵਾ, ਉਹਦੀ ਜਿਹੜੀ ਆ ਅਸਲੀ ਜਿਹੜੀ ਟੀਚਰ ਆ ਉਹ ਮਾਂ ਹੁੰਦੀ ਆ, ਤੇ ਮਾਂ ਨੇ ਦੱਸਣਾ ਹੁੰਦਾ ਕਿ ਉਹਦਾ ਬੱਚਾ ਕਿਹੜੀ ਸੰਗਤ ਤੇ ਜਾਵੇ।
ਹੂੰ ਬਿਲਕੁਲ ਬਿਲਕੁਲ। ਹੂੰ
ਔਰ ਫਿਰ ਮਾਂ ਨੇ ਜਦੋਂ ਤੋਰਿਆ ਕਿ ਸ਼ਸਤਰ ਵਿੱਦਿਆ, ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਆ ਕਿ ਹਰ ਸਿੱਖ ਨੂੰ ਸ਼ਸਤਰ ਵਿੱਦਿਆ ਸਿੱਖਣੀ ਬਹੁਤ ਜ਼ਰੂਰੀ ਆ।
ਬਿਲਕੁਲ।
ਤੇ ਉਸ ਹੁਕਮ ਦੀ ਪਾਲਣਾ ਸਾਡੀ ਮਾਤਾ ਪਰਮਜੀਤ ਕੌਰ ਨੇ ਕਰਦੇ ਹੋਏ ਸਾਨੂੰ ਤਿੰਨਾਂ ਭਰਾਵਾਂ ਨੂੰ ਸ਼ਸਤਰ ਵਿੱਦਿਆ ਦੇ ਵਿੱਚ ਜੋੜਿਆ ਜੀ।
ਫਿਰ ਤੁਹਾਨੂੰ ਟ੍ਰੇਨਿੰਗ ਤੁਹਾਡੀ ਕਦੋਂ ਸ਼ੁਰੂ ਹੁੰਦੀ ਹੈ ਤੇ ਤੁਹਾਡੇ ਉਸਤਾਦ ਜੀ ਕੌਣ?
ਇਹ ਰਣਜੀਤ ਸਿੰਘ ਜੀ ਨੀਟੂ, ਅਸੀਂ ਪੰਜ ਸਾਲ ਦੀ ਉਮਰ ਸੀਗੀ ਤੇ ਉਹਨਾਂ ਨੇ ਛੋਟਿਆਂ ਜਿਹਿਆਂ ਨੂੰ ਸਾਨੂੰ ਘਰੋਂ ਚੁੱਕ ਕੇ ਲੈ ਜਾਣਾ ਗੋਦੀ ਦੇ ਵਿੱਚ, ਉਹ ਸਾਈਕਲ ਦੇ ਉੱਤੇ ਰਣਜੀਤ ਸਿੰਘ ਨੀਟੂ ਨੇ ਲੈ ਕੇ ਅਖਾੜੇ ਵਿੱਚ ਖੜ ਲੈ ਕੇ ਜਾ ਕੇ ਸਾਨੂੰ ਗੱਤਕਾ ਸਿਖਾਇਆ। ਔਰ ਜਦੋਂ ਉਹਨਾਂ ਨੇ ਸਮਝਿਆ ਕਿ ਅਸੀਂ ਕਾਬਿਲ ਹੋ ਗਏ ਹਾਂ ਤਾਂ ਫਿਰ ਅਸੀਂ ਨਿਸ਼ਾਨੇ ਖਾਲਸਾ ਗਰੁੱਪ ਜਿਹੜਾ ਇਹਦਾ ਨਾਮ ਰੱਖਿਆ ਆਪਣੇ ਅਖਾੜੇ ਦਾ, ਔਰ ਅੱਜ ਪੂਰੀ ਦੁਨੀਆ ਦੇ ਉੱਤੇ ਸਾਨੂੰ ਸਿੱਖ ਸੰਗਤਾਂ ਜਿਹੜੀਆਂ ਵਾ ਉਹ ਬਹੁਤ ਮਾਣ ਸਨਮਾਨ ਜਿਹੜਾ ਦੇ ਰਹੀਆਂ ਜੀ।
ਜੀ, ਤੇ ਜਦੋਂ ਆਪਣੀ ਸ਼ੁਰੂਆਤ ਹੁੰਦੀ ਹੈ ਅਖੀਰ ਜਦੋਂ ਸਟਾਰਟ ਸ਼ੁਰੂਆਤੀ ਦੌਰ ਹੁੰਦਾ ਨਾ, ਤੇ ਉਹਦੇ ਵਿੱਚ ਪਹਿਲਾਂ ਪੈਂਤਰਾ ਕੱਢਣਾ ਜਾਂ ਗੱਤਕਾ ਸੋਟੀ ਕਿਸ ਤਰ੍ਹਾਂ ਮਤਲਬ ਸ਼ੁਰੂਆਤ ਹੁੰਦੀ ਹੈ ਅਖਾੜੇ ਦੀ, ਜੇ ਆਪਾਂ ਇੱਕ ਛੋਟੀ ਜਿਹੀ ਝਾਤ ਮਾਰਨੀ ਹੋਵੇ ਤਾਂ?
ਦੇਖੋ ਜੀ, ਬਹੁਤ ਵਧੀਆ ਤੁਹਾਡਾ ਸਵਾਲ ਆ ਕਿ ਸ਼ਸਤਰ ਵਿੱਦਿਆ ਦੀ ਸ਼ੁਰੂਆਤ, ਦੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਜਾਣਦੇ ਸੀ ਕਿ ਮੈਂ ਆਪਣੇ ਬੱਬਰ ਸ਼ੇਰਾਂ ਨੂੰ ਐਸੀਆਂ ਤੇਗਾਂ ਦੇਣੀਆਂ ਜਿਨ੍ਹਾਂ ਨੇ ਜ਼ਾਲਮ ਦੇ ਸਿਰ ਦਾ ਮੁਕਟ ਵੀ ਚੀਰਨਾ, ਜਿਨ੍ਹਾਂ ਨੇ ਜ਼ਾਲਮ ਨੂੰ ਵੀ ਚੀਰਨਾ, ਤੇ ਨਾਲ ਘੋੜੇ ਦੇ ਉੱਤੇ ਜਿਹੜਾ ਬੈਠਾ ਨਾਲ ਘੋੜੇ ਨੂੰ ਵੀ ਚੀਰ ਦਿੰਦੇ ਸੀ, ਤੇ ਸਿੰਘਾਂ ਦੀਆਂ ਤਲਵਾਰਾਂ ਕਿਰਪਾਨਾਂ ਨੂੰ ਖੂਨ ਦਾ ਇੱਕ ਤੁਪਕਾ ਨਹੀਂ ਲੱਗਦਾ ਸੀ, ਇੰਨੀ ਸਪੀਡ ਹੁੰਦੀ ਸੀ ਸਿੰਘਾਂ ਦੀਆਂ ਤੇਗਾਂ ਦੇ ਵਿੱਚ।
ਹਾਂ। ਹੂੰ। ਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਸੋਟੀ ਜਿਹਦਾ ਨਾਂ ਗੱਤਕਾ ਰੱਖਿਆ ਗਿਆ।
ਹੂੰ।
ਇੱਕ ਗੱਤਕਾ ਨਾਮ ਇੱਕ ਗੱਤਕੇ ਦਾ ਸ਼ਸਤਰ ਆ, ਉਹਨੂੰ ਇੰਗਲਿਸ਼ ਕਈ ਸਿੱਖ ਕਹਿ ਦਿੰਦੇ ਆ ਔਰ ਗੱਤਕਈ ਸਿੰਘ ਉਹਨੂੰ ਗੱਤਕਾ ਕਹਿੰਦੇ ਆ। ਗੱਤਕਾ ਇੱਕ ਸੋਟੀ ਦਾ ਨਾਮ ਆ। ਉਸ ਸੋਟੀ ਤੋਂ ਸ਼ੁਰੂਆਤ ਹੁੰਦੀ ਆ। ਪਹਿਲਾਂ ਚਕੇਰਾ ਚਾਰ ਪੈਰ ਹੁੰਦੇ ਆ ਕਿ ਦੁਸ਼ਮਣ ਦੀ ਚਾਲ ਨੂੰ ਕਿਵੇਂ ਸਮਝਣਾ, ਉਸ ਨੂੰ ਫਿਰ ਪੈਂਤਰੇ ਵਿੱਚ ਆ ਜਾਈਦਾ। ਔਰ ਸਿੰਘ ਦੀ ਫੁਰਤੀ, ਸਿੰਘ ਦਾ ਸਟੈਮਨਾ ਔਰ ਸਿੰਘ ਦੀ ਜਿਹੜੀ ਕਲਾ ਨਾ, ਇਹ ਬਹੁਤ ਜ਼ਰੂਰੀ ਹੁੰਦੀ ਆ।
ਹੂੰ। ਥੋੜਾ ਜੀ। ਹੂੰ।
ਔਰ ਇਹਦੀ ਜਿਹੜੀ ਮਿਹਨਤ ਆ, ਦੇਖੋ ਅਖਾੜੇ ਵਿੱਚ ਇੱਕ ਦੋ ਘੰਟੇ ਆਪਾਂ ਮਿਹਨਤ ਕੀਤੀ ਤਾਂ ਘਰ ਆ ਕੇ ਜਿਵੇਂ ਆਪਾਂ ਪੜ੍ਹਾਈ ਦਾ ਸਿਲੇਬਸ ਕਰਦੇ ਆ, ਉਵੇਂ ਘਰ ਆ ਕੇ ਵੀ ਭਾਵੇਂ ਪੰਜ ਸੱਤ ਮਿੰਟ ਦਸ ਮਿੰਟ ਮਿਹਨਤ ਕਰੀਏ ਤਾਂ ਫਿਰ ਉਹਦਾ ਫਲ ਜਿਹੜਾ ਪੂਰਾ ਪ੍ਰੋਪਰ ਮਿਲਦਾ।
ਜੀ।
ਇਸ ਕਰਕੇ ਜਿਹੜਾ ਵੀ ਮਿਹਨਤ ਜਿਹੜੀ ਕੀਤੀ ਲਗਨ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤੋਂ ਬਿਨਾਂ ਤਾਂ ਕੁਝ ਨਹੀਂ ਹੋ ਸਕਦਾ। ਕਲਗੀਧਰ ਪਾਤਸ਼ਾਹ ਦਾ ਥਾਪੜਾ ਇੰਨਾ ਸੀ ਕਿ ਮਿਹਨਤ ਜਿਹੜੀ ਆ ਬਹੁਤ ਰੱਜ ਕੇ ਕੀਤੀ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਜਿਹੜਾ ਅਸੀਂ ਫਿਰ ਇੱਥੋਂ ਤੱਕ ਪਹੁੰਚੇ ਹਾਂ ਜੀ।
ਕਈ ਵਾਰੀ ਨਾ ਇੱਕ ਆਪਾਂ ਇਤਿਹਾਸ ਸੁਣਦੇ ਆ ਤੇ ਲੋਕ ਜਿਹੜੇ ਸਾਡੇ ਇਤਿਹਾਸਕਾਰ ਨੇ, ਸਾਡੇ ਪ੍ਰਚਾਰਕ ਨੇ, ਉਹ ਅਕਸਰ ਗੱਲਾਂ ਕਰਦੇ ਹੁੰਦੇ ਆ ਵੀ ਗੁਰੂ ਸਾਹਿਬ ਦੇ ਜਿਹੜੇ ਜੁਝਾਰੂ ਯੋਧੇ ਨੇ, ਜਿਹੜੇ ਜੰਗ ਯੁੱਧ ਕਰਦੇ ਸੀ, ਉਹਨਾਂ ਨੂੰ ਜੋ ਵੀ ਸ਼ਕਤੀ ਮਿਲਦੀ ਸੀ ਉਹ ਗੁਰਬਾਣੀ ਤੋਂ ਮਿਲਦੀ ਸੀ, ਕਿਉਂਕਿ ਉਹਨਾਂ ਦੇ ਨਾਲ ਗੁਰੂ ਸਾਹਿਬ ਖੁਦ ਖੜੇ ਹੁੰਦੇ ਸੀ, ਉਹ ਪਾਵਰ ਉੱਥੋਂ ਆਉਂਦੀ ਸੀ। ਕਿ ਵਾਕਈ ਗੁਰਬਾਣੀ ਦੇ ਵਿੱਚ ਵੀ ਨਿਪੁੰਨ ਹੋਣਾ ਚਾਹੀਦਾ ਸ਼ਸਤਰਧਾਰੀ ਸਿੰਘ ਨੂੰ?
ਦੇਖੋ ਜੀ, ਦੇਖੋ ਕੱਲਾ ਆਪਾਂ ਕਹਿ ਦਈਏ ਕਿ ਆਪਾਂ ਨੂੰ ਬੜੀ ਵਧੀਆ ਤਲਵਾਰ ਘੁਮਾਉਣੀ ਆਉਂਦੀ ਆ, ਜੇ ਆਪਾਂ ਹੱਥ ਡਾਂਗ ਫੜੀ ਆ ਤੇ ਆਪਾਂ ਨੂੰ ਪੰਜਾਂ ਪਿਆਰਿਆਂ ਦੇ ਨਾਂ ਹੀ ਨਹੀਂ ਆਉਂਦੇ, ਦਸਾਂ ਗੁਰੂਆਂ ਦੇ ਨਾਂ ਹੀ ਨਹੀਂ ਆਉਂਦੇ, ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਆਉਂਦੇ, ਤਾਂ ਉਸ ਗਤਕਈ ਸਿੰਘ ਦਾ ਕੋਈ ਫਰਜ਼ ਨਹੀਂ ਬਣਦਾ ਗੱਤਕਾ ਖੇਡਣ ਦਾ।
ਬਿਲਕੁਲ, ਸਵਾਲ ਵੀ ਇਹੀ ਸੀ। ਹੂੰ।
ਕਿਉਂਕਿ ਗਤਕਈ ਸਿੰਘ ਉਹ ਆ ਜਿਹਨੂੰ ਨਿਤਨੇਮ ਕੰਠ ਹੋਵੇ, ਪੰਜ ਬਾਣੀਆਂ ਦਾ ਨਿਤਨੇਮ ਕੰਠ ਹੋਵੇ, ਰਹਿਰਾਸ ਸਾਹਿਬ ਦਾ ਪਾਠ ਕੰਠ ਹੋਵੇ, ਕੀਰਤਨ ਸੋਹਲੇ ਦਾ ਪਾਠ ਕੰਠ ਹੋਵੇ।
ਹੂੰ। ਵਾਹ ਵਾਹ
ਦੇਖੋ ਗੁਰਬਾਣੀ, ਦੇਖੋ ਸ਼ਸਤਰ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਪ੍ਰਿਥਮ ਭਗਉਤੀ ਸਿਮਰ ਕੇ।
ਵਾਹ।
ਕਲਗੀਧਰ ਪਾਤਸ਼ਾਹ ਜੀ ਨੇ ਬੜੀ ਸੋਚ ਸਮਝ ਕੇ ਕਿਹਾ ਸੀ ਕਿ ਜਿੱਥੇ ਅਸੀਂ ਸ਼ਸਤਰਾਂ ਦੀ ਪੂਜਾ ਕਰਨੀ ਹੈ, ਗੁਰੂ ਸਾਹਿਬ ਨੇ ਕਿਹਾ ਸੀ ਅਸ ਕਿਰਪਾਨ ਖੰਡੋ ਖੜਕ ਤੁਪਕ ਤਬਰੇ ਅਰ ਤੀਰ, ਸਹਿਬ ਸਰੋਹੀ ਸਾਈਤੀ ਯਹੀ ਹਮਾਰੇ ਪੀਰ।
ਵਾਹ।
ਤੇ ਪੀਰ ਕਿਆ? ਔਰ ਦੇਖੋ, ਇੱਕ ਪਾਸੇ ਕਲਗੀਧਰ ਪਾਤਸ਼ਾਹ ਜੀ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ, ਕਲਗੀਧਰ ਪਾਤਸ਼ਾਹ ਉਸਤਾਦ ਆ।
ਆਹ।
ਕਲਗੀਧਰ ਪਾਤਸ਼ਾਹ ਜੀ ਗੱਤਕੇ ਦੀ ਸਿਖਲਾਈ ਦਿੱਤੀ ਆ ਪੰਜਾਂ ਪਿਆਰਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ, ਭਾਈ ਬਚਿੱਤਰ ਸਿੰਘ ਵਰਗੇ ਸੂਰਮੇ ਨੂੰ ਗੱਤਕਾ ਸਿਖਾਇਆ ਕਲਗੀਧਰ ਪਾਤਸ਼ਾਹ ਨੇ, ਬਾਬਾ ਉਦੇ ਸਿੰਘ ਵਰਗੇ ਨੂੰ, ਬਾਬਾ ਜੀਵਨ ਸਿੰਘ ਨੂੰ, ਬਾਬਾ ਸੰਗਤ ਸਿੰਘ ਵਰਗੇ ਸੂਰਮੇ ਕਲਗੀਧਰ ਪਾਤਸ਼ਾਹ ਨੇ ਪੈਦਾ ਕੀਤੇ, ਬਾਬਾ ਦੀਪ ਸਿੰਘ ਵਰਗੇ ਸੂਰਮੇ।
ਜੀ। ਆਹ।
ਬਾਬਾ ਦੀਪ ਸਿੰਘ ਵਰਗਾ ਖੰਡਾ ਨਹੀਂ ਕੋਈ ਕਮਾ ਸਕਦਾ।
ਨਹੀਂ ਚਲਾਇਆ।
ਔਰ ਕਲਗੀਧਰ ਪਾਤਸ਼ਾਹ ਜੀ ਦੀ ਸਿਖਲਾ- ਸਿਖਲਾਈ ਸੀ, ਥਾਪੜਾ ਉਹਨਾਂ ਦੀ, ਟ੍ਰੇਨਿੰਗ ਉਹਨਾਂ ਦੀ ਸੀ, ਰੋਜ਼ ਅਖਾੜਾ ਲੱਗਦਾ ਸੀ ਔਰ ਗੁਰੂ ਗੋਬਿੰਦ ਸਿੰਘ ਜੀ ਆਪ ਸਿਖਾਉਂਦੇ ਸੀਗੇ।
ਆਹ। ਬਿਲਕੁਲ। ਆਹ।
ਔਰ ਉਹੀ ਗੁਰੂ ਗੋਬਿੰਦ ਸਿੰਘ ਜਿਹੜਾ ਗੱਤਕੇ ਦਾ ਉਸਤਾਦ ਆ, ਉਹ ਜਦੋਂ ਕਿਲ੍ਹਾ ਆਨੰਦਗੜ੍ਹ ਤੋਂ ਨਿਕਲਦੇ ਆ ਤੇ ਸਰਸਾ ਦੇ ਕੰਢੇ ਤੇ ਜਾ ਕੇ ਉਹ ਦੇਖਦੇ ਆ ਜੀ ਅੰਮ੍ਰਿਤ ਵੇਲਾ ਹੋ ਗਿਆ, ਤੇ ਉਹ ਆਪ ਬੈਠ ਕੇ ਆਸਾ ਦੀ ਵਾਰ ਦਾ ਪਾਠ ਕਰਦੇ ਆ।
ਹੋਏ ਹੋਏ ਹੋਏ।
ਉਹ ਕਿੱਡੀ ਦੇਖੋ ਨਿਤਨੇਮ ਜਿਹੜਾ ਗੁਰਬਾਣੀ ਆ, ਗੁਰਬਾਣੀ ਤੋਂ ਬਿਨਾਂ ਤਾਂ ਬੰਦਾ ਚਾਹੇ ਜਿੰਨੀਆਂ ਮਰਜ਼ੀ ਤੇਗਾਂ ਜੋ ਮਰਜ਼ੀ ਕਰ ਲੇ, ਪਰ ਗੁਰਬਾਣੀ ਤੋਂ ਬੰਦਾ ਬਿਲਕੁਲ ਅਹ, ਦੂਰ ਰਹੂਗਾ ਤਾਂ ਉਹਦਾ ਕੋਈ ਜੀਵਨ ਨਹੀਂ, ਉਹਦੀ ਕੋਈ ਜ਼ਿੰਦਗੀ ਨਹੀਂ।
ਹੂੰ। ਇੱਕ ਚੀਜ਼ ਹੋਰ ਹੈ ਜੀ, ਅਹ ਕੁਝ ਨਾ ਲੋਕ ਸਵਾਲ ਕਰਦੇ ਤੁਹਾਡਾ, ਜਦੋਂ ਗੱਤਕੇ ਦੀ ਗੇਮ ਚੱਲਦੀ ਹੈ ਨਾ, ਅਸੀਂ ਦੇਖਦੇ ਹੁੰਦੇ ਆ ਵੀ ਉਹਦੇ ਵਿੱਚ ਤੁਸੀਂ ਪੱਥਰ ਤੋੜਦੇ ਹੋ ਹਨਾ, ਜਾਂ ਟਰੈਕਟਰ ਉੱਤੋਂ ਦੀ ਲੰਘਾ ਜਾਂਦੇ, ਹੋਰ ਕੱਚ ਦੇ ਉੱਤੇ ਲੇਟ ਜਾਂਦੇ, ਕਿੱਲ ਅ, ਖਬੋ ਲੈਂਦੇ ਸਰੀਰ ਦੇ ਵਿੱਚ ਹਨਾ। ਬਹੁਤ ਸਾਰੇ ਲੋਕ ਨਾ ਇਹ ਸਵਾਲ ਕਰਦੇ ਆ ਵੀ ਗੱਤਕਾ ਤਾਂ ਲਾਠੀ ਦਾ ਸੀ ਜਾਂ ਕਿਰਪਾਨਾਂ ਦਾ ਸੀ ਜਾਂ ਚੱਕਰਾਂ ਦਾ ਸੀ ਹਨਾ, ਤੇ ਤੁਸੀਂ ਗੱਤਕੇ ਨੂੰ ਇੱਕ ਬਾਜ਼ੀਗਰੀ ਦਾ ਰੂਪ ਦੇ ਦਿੱਤਾ। ਬਹੁਤ ਸਾਰੇ ਲੋਕ ਸਵਾਲ ਕਰਦੇ ਆ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋ?
ਦੇਖੋ, ਤੁਹਾਡਾ ਸਵਾਲ ਬਹੁਤ ਵਧੀਆ ਕਿ ਜਿਹੜੇ ਲੋਕ ਇਹੋ ਜਿਹਾ ਕਮੈਂਟ ਕਰਦੇ ਨੇ, ਪਹਿਲੇ ਤਾਂ ਗੱਲ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਹੂੰ।
ਦੂਸਰੀ ਗੱਲ ਇਹ ਆ ਕਿ ਅਸੀਂ ਆਪਣੇ ਇਤਿਹਾਸ ਨੂੰ ਦੁਹਰਾਉਂਦੇ ਆ।
ਹੂੰ।
ਦੇਖੋ, ਜਿਹੜੀ ਕੌਮ ਆਪਣਾ ਇੱਕ ਗੁਰੂ ਸਾਹਿਬ ਤੋਂ ਲੈ ਕੇ ਅੱਜ ਤੱਕ ਪੁਰਾਤਨ ਸਿੰਘਾਂ ਤੋਂ ਚੱਲਦੀ ਆ ਰਹੀ ਰੀਤ ਕਿ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਨਾ, ਚਾਰ ਲਾਈਨਾਂ ਵਾ, ਜਿਹੜੇ ਮਕਾਨ ਦੀ ਨੀਂਹ ਕਮਜ਼ੋਰ ਹੋਵੇ ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਨਾ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਤੇ ਜਿਹੜੀ ਬੱਕਰੀ ਸ਼ੇਰ ਦੇ ਮੂੰਹ ਵਿੱਚ ਹੋਵੇ ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ, ਮੈਂ ਦੁਬਾਰਾ ਰਿਪੀਟ ਕਰਦਾ, ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ ਉਹ ਅੱਜ ਵੀ ਨਹੀਂ, ਉਹ ਕੱਲ ਵੀ ਨਹੀਂ।
ਹੂੰ। ਤੇ ਕਰ ਬਿਲਕੁਲ।
ਹੁਣ ਸਾਡਾ ਇਤਿਹਾਸ ਕੀ ਆ ਕਿ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਤੋਂ ਬਾਅਦ ਸਾਡੇ ਬੇਕਸੂਰ ਸਿੱਖਾਂ ਨਾਲ ਜੋ ਹੋਇਆ, ਤੁਹਾਨੂੰ ਕੀ ਲੱਗਦਾ ਕਿ ਸਾਡੇ ਸਿੱਖਾਂ ਨੂੰ ਮੋਟਰਸਾਈਕਲਾਂ ਨਾਲ ਬੰਨ੍ਹ ਕੇ ਜ਼ਾਲਮਾਂ ਨੇ ਨਹੀਂ ਪਾੜਿਆ?
ਆਹ।
ਅਸੀਂ ਉਹ ਆਪਣੇ ਪਿੰਡੇ ਤੇ ਹੰਢਾ ਕੇ ਵਿਖਾਉਂਦੇ ਆ।
ਓਹੋ ਹੋ।
ਬੀਬੀ ਰੇਸ਼ਮ ਕੌਰ ਦਾ ਤੇਰਾਂ ਦਿਨ ਦਾ ਪੁੱਤ ਸੀਗਾ ਛੋਟਾ ਜਿਹਾ, ਤੇ ਉਸ ਪੁੱਤ ਨੂੰ ਉਹਨਾਂ ਨੇ ਬਰਫ਼ ਦੇ ਸੱਚੇ ਦੇ ਲੰਮੇ ਪਾ ਕੇ ਨਾ ਇੱਕ ਘੰਟਾ ਬੀਬੀ ਰੇਸ਼ਮ ਕੌਰ ਨੂੰ ਕੁੱਟਦੇ ਰਹੇ ਆ, ਬਿਲਕੁਲ ਕੱਪੜੇ ਲਾਹ ਕੇ ਜ਼ਾਲਮ।
ਹੂੰ। ਹਾਂ।
ਔਰ ਜਦੋਂ ਬੀਬੀ ਰੇਸ਼ਮ ਕੌਰ ਨੂੰ ਕਹਿੰਦੇ ਸੀ ਤੇਰਾ ਘਰ ਵਾਲਾ ਕਿੱਥੇ, ਉਹਨੂੰ ਨਹੀਂ ਪਤਾ ਸੀ। ਔਰ ਤੇਰਾਂ ਦਿਨ ਦੇ ਬੱਚੇ ਨੂੰ ਜਦੋਂ ਬਰਫ਼ ਤੇ ਲੰਮੇ ਪਾਇਆ, ਉਹਨੂੰ ਬੱਚਾ ਰੋਂਦਾ ਰਿਹਾ, ਤੜਫਦਾ ਰਿਹਾ।
ਹਾਂ।
ਜ਼ਾਲਮਾਂ ਨੇ ਘੰਟੇ ਬਾਅਦ ਜਦੋਂ ਉਸ ਬੱਚੇ ਨੂੰ ਬਰਫ਼ ਤੋਂ ਚੁੱਕਿਆ ਤਾਂ ਬੱਚੇ ਦਾ ਪੂਰਾ ਚਮੜੀ, ਉਹਦਾ ਪੂਰਾ ਮਾਸ ਜਿਹੜਾ ਵਾ ਉਹ ਬਰਫ਼ ਦੇ ਨਾਲ ਚਿੰਬੜ ਗਿਆ ਸੀ।
ਹੂੰ। ਵਾਹ।
ਬੱਚੇ ਦਾ ਪਿੰਜਰ, ਬੱਚੇ ਦੀਆਂ ਹੱਡੀਆਂ ਜ਼ਾਲਮਾਂ ਦੇ ਹੱਥ 'ਚ ਆ ਗਈਆਂ। ਤੇਰਾਂ ਦਿਨ ਦਾ ਬੱਚਾ ਬਰਫ਼ ਤੇ ਲੰਮੇ ਪੈ ਕੇ ਸ਼ਹੀਦ ਹੋਇਆ।
ਹੂੰ।
ਅਸੀਂ ਬਰਫ਼ ਤੇ ਲੰਮਿਆਂ ਪੈ ਕੇ ਆਪਣੇ ਪਿੰਡੇ ਤੇ ਹੰਢਾ ਕੇ ਉਹ ਇਤਿਹਾਸ ਸੰਗਤਾਂ ਨੂੰ ਦੱਸਦੇ ਹਾਂ ਕਿ ਸਾਡੀ ਕੌਮ ਦਾ ਇਤਿਹਾਸ ਆ।
ਹਾਂ।
ਟਰੈਕਟਰ ਉੱਤੋਂ ਕਿਹੜਾ ਟਰੈਕਟਰਾਂ ਨਾਲ ਸਾਡੇ ਸਿਰ ਫੇਹ ਗਏ ਨੇ, ਪਾੜਿਆ ਗਿਆ, ਡਰਿਲ ਮਸ਼ੀਨਾਂ ਨਾਲ ਅੱਖਾਂ ਕੱਢ ਦਿੱਤੀਆਂ ਗਈਆਂ।
ਹੂੰ।
ਅਸੀਂ ਡਰਿਲ ਮਸ਼ੀਨਾਂ ਚਲਾਉਂਦੇ ਹਾਂ, ਅਸੀਂ ਦੱਸਦੇ ਹਾਂ ਕਿ ਇਹ ਡਰਿਲ ਮਸ਼ੀਨ ਨੂੰ ਭੁੱਲ ਨਾ ਜਾਇਓ, ਸਾਡੇ ਬੇਕਸੂਰ ਨੌਜਵਾਨ ਘਰਾਂ 'ਚੋਂ ਚੁੱਕ ਕੇ ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ ਜੇ, ਅੱਖਾਂ ਦੇ ਵਿੱਚ ਫਿਰ ਲੂਣ ਪਾਇਆ ਗਿਆ, ਅਸੀਂ ਲੂਣ ਵੀ ਪਾ ਕੇ ਵਿਖਾਉਂਦੇ ਹਾਂ।
ਹੂੰ। ਆਹਾ। ਵਾਹ। ਵਾਹ।
ਜੋ ਕੁਛ ਸਾਡੀ ਛਾਤੀਆਂ ਉੱਤੇ ਵੱਡੇ ਵੱਡੇ ਪੱਥਰ ਰੱਖ ਕੇ ਉਹਦੇ ਉੱਤੇ ਹੋਰ ਵਜ਼ਨ ਪਾ ਕੇ ਸਾਡੀਆਂ ਛਾਤੀਆਂ ਫੇਹ ਦਿੱਤੀਆਂ, ਸਿਰ ਫੇਹ ਦਿੱਤੇ ਗਏ।
ਹੂੰ
ਸੋ ਜਿਹੜਾ ਵੀ ਅਸੀਂ ਦਿਖਾਉਂਦੇ ਆ, ਉਹ ਸਾਡੀ ਕੌਮ ਦਾ ਇਤਿਹਾਸ ਆ। ਕੱਚ ਜਿਹੜਾ ਨਾ, ਜਿਹਨੂੰ ਦੇਖੋ, ਕਈ ਬੰਦੇ ਐਸੇ ਹੁੰਦੇ ਸੀ ਜਿਨ੍ਹਾਂ ਨੂੰ ਜਿਨ੍ਹਾਂ ਦਾ ਇੰਟਰੋਗੇਟ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਮਤਲਬ ਉਹਨਾਂ ਦਾ ਮੁਕਾਬਲਾ ਨਹੀਂ ਬਣਾ ਸਕਦੇ ਸੀ।
ਜੀ।
ਕਈ ਐਸੇ ਨੌਜਵਾਨ ਚੁੱਕੇ ਆ ਜ਼ਾਲਮਾਂ ਨੇ ਜਿਨ੍ਹਾਂ ਦਾ ਮੁਕਾਬਲਾ ਨਹੀਂ ਬਣਾ ਸਕਦੇ ਸੀ।
ਹੂੰ
ਫਿਰ ਜ਼ਾਲਮਾਂ ਨੇ ਕੀ ਕੀਤਾ ਕਿ ਕੱਚ ਲੈ ਕੇ ਨਾ, ਕੱਚ ਨੂੰ ਬਿਲਕੁਲ ਬਰੀਕ ਪੀਸ ਕੇ ਉਹਨਾਂ ਦੀ ਰੋਟੀ ਵਿੱਚ, ਉਹਨਾਂ ਦੀ ਸਬਜ਼ੀ ਵਿੱਚ ਮਿਕਸ ਕਰਕੇ ਉਹਨਾਂ ਨੂੰ ਖਵਾਇਆ ਕਿ ਜਦੋਂ ਉਹ ਕੱਚ ਉਹਨਾਂ ਦੇ ਅੰਦਰ ਜਾਊਗਾ ਤਾਂ ਉਹ ਜ਼ਾਲਮ ਜਿਹੜੇ ਸੀ, ਉਹਨਾਂ ਦੀ ਚਾਲ ਸੀ ਕਿ ਇਹ ਚਲੋ ਜੀ ਅਸੀਂ ਇਹਨੂੰ ਮੁਕਾਬਲਾ ਨਹੀਂ ਕਰ ਸਕਦੇ, ਪਰ ਇਹਨੂੰ ਪਲੈਨਿੰਗ ਨਾਲ ਉਹਨੂੰ ਅੰਦਰੋਂ ਅੰਦਰ ਉਹਨੂੰ ਮਾਰਦੇ। ਬਸ ਇਹ ਸਾਰਾ ਕੁਝ ਅਸੀਂ ਆਪਣੇ ਪਿੰਡੇ ਤੇ ਹੰਢਾ ਕੇ ਦਿਖਾਉਂਦੇ ਆ ਔਰ ਸੰਗਤਾਂ ਨੂੰ ਦੱਸਦੇ ਆ, ਜਾਗਰੂਕ ਕਰਦੇ ਆ, ਕਿਤੇ ਭੁੱਲ ਨਾ ਜਾਇਓ, ਇਹ ਸਾਡੀ ਕੌਮ ਦਾ ਇਤਿਹਾਸ ਜੇ।
ਹੂੰ ਵੈਰੀ ਗੁੱਡ
ਜੇ ਸ਼ਸਤਰ ਵਿੱਦਿਆ ਸਾਡੀ ਕੌਮ ਦਾ ਇਤਿਹਾਸ ਹੈ ਨਾ, ਤੇ ਜਿਹੜੇ ਅਸੀਂ ਜੰਗਜੂ ਜੌਹਰ, ਅਸੀਂ ਉਹਨੂੰ ਕਹਿੰਦੇ ਜੰਗਜੂ ਜੌਹਰ, ਤੇ ਜਿਹੜੇ ਅਸੀਂ ਜੰਗਜੂ ਜੌਹਰ ਦਿਖਾਉਂਦੇ ਆ, ਉਹ ਵੀ ਸਾਡੀ ਕੌਮ ਦਾ ਇਤਿਹਾਸ ਆ।
ਜੀ। ਹੂੰ ਇਹ ਇੱਕ ਮੈਂ ਇੱਕ ਚੀਜ਼ ਹੋਰ ਐਡ ਕਰ ਦੇਵਾਂ ਇਹਦੇ ਵਿੱਚ ਸੰਗਤ ਜੀ, ਕਿ ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਹੋਣਗੇ ਕਿ ਕਿਵੇਂ ਕੋਈ ਬਲਦੇ ਭੱਠ ਦੇ ਵਿੱਚ ਬਹਿ ਸਕਦਾ, ਕਿਵੇਂ ਕੋਈ ਤੱਤੀ ਤਵੀ ਤੇ ਇੰਨਾ ਸਮਾਂ ਗੁਜ਼ਾਰ ਸਕਦਾ, ਕਿਵੇਂ ਤੱਤੀ ਰੇਤਾ ਸੀਸ ਤੇ ਪਵਾ ਸਕਦਾ। ਉਹ ਇੱਕ ਪ੍ਰੈਕਟੀਕਲ ਕਰਕੇ ਦਿਖਾਉਂਦੇ ਨੇ ਬਾਈ ਜੀ। ਇਹ ਇਹ ਬਹੁਤ ਵੱਡੀ ਗੱਲ ਤੇ ਬਹੁਤ ਸੋਹਣਾ ਜਵਾਬ ਮੈਨੂੰ ਵੀ ਦਿੱਤਾ, ਤੇ ਨਾਲ ਦੀ ਨਾਲ ਮੈਂ ਉਹਨਾਂ ਲੋਕਾਂ ਨੂੰ ਸ਼ਾਇਦ ਇਹ ਜਵਾਬ ਜ਼ਰੂਰ ਮਿਲ ਗਿਆ ਹੋਵੇਗਾ ਜਿਹੜੇ ਲੋਕ ਇਹ ਸਵਾਲ ਕਰਦੇ ਹੋਣਗੇ ਬਾਈ ਜੀ।
ਦੇਖੋ, ਕਹਿਣ ਵਾਲੇ ਤੇ ਵੀ ਕਹਿ ਦਿੰਦੇ ਆ ਕਿ ਬਾਬਾ ਦੀਪ ਸਿੰਘ ਜੀ ਨੇ ਤਲੀ ਤੇ ਸੀਸ ਨਹੀਂ ਰੱਖਿਆ।
ਹੂੰ ਹੂੰ
ਬਾਬਾ ਦੀਪ ਸਿੰਘ ਵਰਗਾ ਸੂਰਮਾ ਹੋਵੇ, ਇੰਨੀ ਬੰਦਗੀ, ਇੰਨਾ ਨਿਤਨੇਮ, ਜਿਹਨੂੰ ਕਲਗੀਧਰ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦੇ ਘਰ ਦੇ ਲੈਣ ਆ ਗਏ ਸੀ ਬਾਬਾ ਦੀਪ ਸਿੰਘ ਜੀ ਨੂੰ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਨਹੀਂ, ਇਹ ਮੇਰਾ ਲਾਡਲਾ।
ਆਹ ਵਾਹ ਜੀ।
ਮਹਾਰਾਜ ਨੇ ਜਾਣ ਨਹੀਂ ਦਿੱਤਾ, ਬਾਬਾ ਦੀਪ ਸਿੰਘ ਆਪਣੇ ਕੋਲ ਰੱਖਿਆ।
ਹੂੰ
ਔਰ ਜਿਹਦੇ ਤੇ ਮਹਾਰਾਜ ਦੀ ਇੰਨੀ ਬਖਸ਼ਿਸ਼ ਹੋਵੇ ਤੇ ਇਹ ਲੋਕ ਕਈ ਪਤਾ ਕੀ, ਦੇਖੋ ਦੁਨੀਆ ਜਿਹੜੀ ਨਾ, ਤੇ ਇਹਦੀ ਪਰਵਾਹ ਨਹੀਂ ਕਰਨੀ ਚਾਹੀਦੀ। ਲੋਕ ਬੜੇ ਤਰ੍ਹਾਂ ਦੇ ਆ। ਜਦੋਂ ਤੁਸੀਂ ਤੁਹਾਡੇ ਲੈਵਲ ਤੇ ਤੁਸੀਂ ਪਹੁੰਚ ਜਾਂਦੇ ਜੇ ਨਾ, ਜੇ ਤੁਹਾਡੇ ਕੋਈ ਲੈਵਲ ਤੇ ਨਹੀਂ ਪਹੁੰਚ ਸਕਦਾ ਤਾਂ ਉਹ ਪੁੱਠੀਆਂ ਗੱਲਾਂ ਜਾਂ ਪੁੱਠੇ ਕਮੈਂਟ ਕਰਨ ਲੱਗ ਪੈਂਦਾ।
ਆਹ ਸਹੀ ਹੈ।
ਬਾਕੀ ਰਾਹ ਦੇ ਵਿੱਚ ਕੰਡੇ, ਉਹਨਾਂ ਦੀ ਪਰਵਾਹ ਕਰਾਂਗੇ ਤੇ ਫਿਰ ਆਪਾਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ।
ਜੇ ਮੈਂ ਸਿੱਧਾ ਸਵਾਲ ਕਰਾਂ ਵੀ ਇਹ ਸਪਿਰਿਟ ਆਉਂਦੀ ਕਿੱਥੋਂ, ਇਹ ਪਾਵਰ ਆਉਂਦੀ ਕਿੱਥੋਂ, ਤਾਕਤ ਕਿੱਥੋਂ ਮਿਲਦੀ ਹੈ?
ਦੇਖੋ ਜੀ, ਇਹ ਬਹੁਤ ਵੱਡੀ ਗੱਲ ਕਰ ਦਿੱਤੀ ਕਿ ਅਸੀਂ ਮਰਦਾਂ ਦੇ ਪੁੱਤ ਆਂ, ਮੁਰਦਿਆਂ ਦੇ ਨਹੀਂ।
ਆਹ ਜੀਓ
ਤੇ ਮਰਦ ਉਹ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਪੰਜ ਦਸ ਦਸ ਲੱਖ, ਸਵਾ ਸਵਾ ਲੱਖ ਦੇ ਸਾਹਮਣੇ ਜੂਝਦੇ ਹੋਇਆਂ ਤੇਗਾਂ ਦੇ ਫੱਟ ਕਿੰਨੇ ਸੀਗੇ। ਸੂਰਮੇ ਉਹ ਜਿੰਨੇ ਬੜਾ ਮਸਤ ਹਾਥੀ ਢਾਹ ਲਿਆ ਸੀ।
ਏ
ਸੂਰਮਾ ਉਹ ਜਿਹੜਾ ਕੇਸਰੀ ਚੰਦ ਕਹਿੰਦਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਲਾਹ ਕੇ ਲਿਆਉਣਾ, ਤੇ ਬਾਬਾ ਊਦੇ ਸਿੰਘ ਨੇ ਮਾਰੀ ਜੰਗ 'ਚ ਛਾਲ, ਕਰਪਾ ਬਰਛਾ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋ ਤੇ ਕੇਸਰੀ ਚੰਦ ਦਾ ਸਿਰ ਟੰਗ ਕੇ ਲਿਆਂਦਾ ਸੀ।
ਆ ਆ
ਸੂਰਮੇ ਉਹ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਉਹਦੇ ਕੋਲ ਜਾ ਕੇ ਵੱਢ ਕੇ ਲਿਆਂਦਾ। ਐਸੇ ਸਾਡੇ ਕੌਮ ਦੇ ਇਤਿਹਾਸ ਤੋਂ ਆਪਾਂ ਇਤਿਹਾਸ ਨਹੀਂ ਭੁੱਲ ਸਕਦੇ। ਔਰ ਸਾਡੇ ਕੋਲ ਜਿਹੜਾ ਜਜ਼ਬਾ ਹੈ, ਕਲਗੀਧਰ ਪਾਤਸ਼ਾਹ ਨੇ ਸਾਨੂੰ ਆਪਣੇ ਇਤਿਹਾਸ ਨੂੰ ਬਖਸ਼ਿਆ ਹੈ, ਅਸੀਂ ਆਪਣੇ ਇਤਿਹਾਸ ਤੋਂ ਜਜ਼ਬਾ ਲੈਂਦੇ ਹਾਂ ਜੀ।
ਹੂੰ ਹੂੰ ਇਹ ਸਵਾਲ ਮੈਂ ਤਾਂ ਕੀਤਾ ਕਿ ਕੁਝ ਲੋਕ ਨਾ ਇਹ ਵੀ ਸਵਾਲ ਕਰਦੇ ਆ ਫੇਸਬੁੱਕ ਤੇ ਜਾਂ ਕਮੈਂਟਾਂ ਦੇ ਵਿੱਚ ਲੋਕ ਗੱਲ ਕਰਦੇ ਆ ਵੀ ਇਹ ਜ਼ਰੂਰ ਕੋਈ ਨਾ ਕੋਈ ਨਸ਼ਾ ਕਰਦੇ ਹੋਣਗੇ ਜਿਹੜਾ ਇੰਨਾ ਇਹ ਕਰਦੇ ਆ ਵੀ ਟਰੈਕਟਰ ਉੱਤੋਂ ਲੰਘਾ ਲਿਆ, ਪੱਥਰ ਤਰੋੜ ਲਿਆ, ਬਰਫ਼ ਦੇ ਉੱਤੇ ਲੇਟ ਗਏ, ਜ਼ਖਮਾਂ ਤੇ ਨਮਕ ਛਿੜਕ ਲਿਆ, ਇਹ ਜ਼ਰੂਰ ਕੋਈ ਨਾ ਕੋਈ ਨਸ਼ਾ ਕਰਦੇ ਹੋਣਗੇ।
<laughs> ਨਹੀਂ, ਨਸ਼ਾ ਦੇਖੋ, ਨਸ਼ਾ ਸਾਡੇ ਤੇ ਗੁਰਬਾਣੀ ਦਾ ਨਸ਼ਾ, ਸਾਨੂੰ ਗੁਰੂ ਦੇ ਪਿਆਰ ਦਾ।
ਹੂੰ
ਔਰ ਬਾਕੀ ਤਕਰੀਬਨ ਅਸੀਂ ਲੋਕਾਂ ਦੇ ਵਿੱਚ ਤਕਰੀਬਨ ਰੋਜ਼ ਹੀ ਵਿਚਰ ਰਹੇ ਹਾਂ, ਬੜੀਆਂ ਸੰਗਤਾਂ ਮਿਲ ਰਹੀਆਂ, ਬੜੀਆਂ ਭੈਣ ਭਰਾ ਮਿਲ ਰਹੇ ਨੇ ਤੇ ਸਾਨੂੰ ਤਕਰੀਬਨ ਸਾਰੇ ਜਾਣੇ ਜਾਣਦੇ ਨੇ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਡੇ ਨਾਲ ਰਹਿੰਦੇ ਨੇ ਹਨਾ, ਤੇ ਪ੍ਰਬੰਧਕ ਕਮੇਟੀਆਂ ਰਹਿੰਦੀਆਂ ਔਰ ਐਸੀ ਕੋਈ ਗੱਲ ਨਹੀਂ।
ਜੀ। ਹੂੰ ਹੂੰ
ਬਾਕੀ ਨਸ਼ਾ ਜਿਹਨੂੰ ਗੁਰੂ ਦੇ ਪਿਆਰ ਦਾ ਹੋ ਜੇ, ਉਹਨੂੰ ਆ ਦੁਨਿਆਵੀ ਨਸ਼ੇ ਕੁਝ ਨਹੀਂ ਕਰ ਸਕਦੇ।
ਜੋ ਪਿੱਛੇ ਜੇ ਨਾ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਬਾਈ ਗੱਤਕੇ ਦੇ ਪਲੇਅਰ ਦੇ ਵਿੱਚੋਂ ਹੀ ਉਹ ਵੱਡੇ ਸਰੀਰ ਵਾਲਾ, ਕਾਫੀ ਨਾਂ ਸੀ ਉਹਦਾ, ਤੇ ਉਹ ਨਸ਼ੇ ਦੀ ਖੇਪ ਦੇ ਵਿੱਚ ਫੜਿਆ ਜਾਂਦਾ ਹੈ ਨਾ, ਤੇ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤਾ ਵੀ ਯਾਰ ਇਹ ਇਹਨਾਂ ਲੋਕਾਂ ਦਾ ਕੰਮ ਹੀ ਇਹੋ ਹੋਣਾ ਵਾ ਸ਼ਾਇਦ, ਜਿਹੜਾ ਇਹ ਗਾਤਰੇ ਪਾਏ ਆ, ਏਡੇ ਏਡੇ ਚੋਲੇ ਪਾਏ ਆ, ਬਾਣੇ ਦੀ ਆੜ ਦੇ ਵਿੱਚ ਜਦੋਂ ਬੰਦਾ ਗਲਤ ਕੰਮ ਕਰਦਾ, ਕਿ ਉਹ ਤੁਹਾਨੂੰ ਵੀ ਲੱਗਦਾ ਵੀ ਤੁਹਾਡੇ ਤੇ ਵੀ ਇਸ ਚੀਜ਼ ਦਾ ਅਸਰ ਹੁੰਦਾ ਹੈ ਜਾਂ ਲੋਕ ਤੁਹਾਨੂੰ ਵੀ ਉਸ ਨਿਗਾਹ ਨਾਲ ਦੇਖਦੇ ਹੋਣਗੇ?
ਆ ਦੇਖੋ ਜੀ, ਗੱਲ ਹੈ ਕਿ ਗੱਲ ਸੀ ਸਾਡੇ ਤਰਨ ਤਾਰਨ ਦੀ ਔਰ ਇਹ ਬਹੁਤ ਮੰਦਭਾਗੀ ਘਟਨਾ ਜਿਹਨੂੰ ਅਸੀਂ ਕਹਿ ਸਕਦੇ ਹਾਂ, ਕਿਉਂਕਿ ਬਾਣੇ ਪਾ ਕੇ ਕੋਈ ਇਹੋ ਜਿਹੀ ਘਟਨਾ ਹੋਈ ਆ ਜਿਹਦੇ ਨਾਲ ਸਾਡੀ ਕੌਮ ਦਾ ਸਿਰ ਨੀਵਾਂ ਹੋਇਆ, ਹੋਣਾ ਨਹੀਂ ਚਾਹੀਦਾ ਸੀਗਾ।
ਹੂੰ ਹੂੰ
ਔਰ ਅਸੀਂ ਤੇ ਅਰਦਾਸਾਂ ਇਹ ਕੀਤੀਆਂ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਮਹਾਰਾਜ ਇਹ ਖਬਰ ਸੱਚ ਨਾ ਹੀ ਹੋਵੇ, ਪਰ ਜਦੋਂ ਬਿਲਕੁਲ ਸਾਹਮਣੇ ਸਾਰਾ ਕੁਝ ਆਇਆ ਤਾਂ ਕੀ ਹੁੰਦਾ ਕਿ ਕਈ ਵਾਰ ਹੁੰਦੀ ਕਿਸੇ ਬੰਦੇ ਕੋਲ ਹੁੰਦੀ ਬੇਰੁਜ਼ਗਾਰੀ, ਕਿ ਬੇਰੁਜ਼ਗਾਰੀ ਜਿਹੜੀ ਆ ਉਹ ਬੰਦੇ ਨੂੰ ਪੁੱਠੇ ਪਾਸੇ ਲਾ ਦਿੰਦੀ ਆ, ਪਰ ਡਿਊਟੀ ਵਾਲਾ ਬੰਦਾ ਕੋਈ ਇਹੋ ਜਿਹਾ ਕੰਮ ਕਰੇ ਤਾਂ ਬੜੀ ਮੰਦਭਾਗੀ ਘਟਨਾ ਸੀ।
ਹੂੰ ਹੂੰ
ਤੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਜੀ, ਆ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਆ, ਮਹਾਰਾਜ ਜਿੰਨੇ ਵੀ ਜਿਹਦੇ ਵੀ ਨਾਂ ਦੇ ਪਿੱਛੇ ਸਿੰਘ ਲੱਗਦਾ, ਜਿਹੜੇ ਵੀਰ ਦੇ ਨਾਂ ਦੇ ਪਿੱਛੇ ਸਿੰਘ ਲੱਗਦਾ, ਉਹ ਕੋਈ ਵੀ ਇਹੋ ਜਿਹਾ ਕੰਮ ਨਾ ਕਰੇ, ਕਿਉਂਕਿ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਆ ਕਿ ਅਸੀਂ ਕਿਰਤ ਕਰਨ ਵਾਲੇ ਸਿੰਘ ਆ, ਕਿ ਵੰਡ ਛਕੋ, ਵੰਡ ਛਕੋ, ਨਾਮ ਜਪੋ ਤੇ ਕਿਰਤ ਕਰੋ।
ਬਿਲਕੁਲ।
ਕਿਰਤ ਦਹਾਂ ਨੌ ਦੀ ਕਿਰਤ ਕਰੋ, ਉਹਦੇ ਨਾਲ ਰੋਟੀ ਭਾਵੇਂ ਘੱਟ ਖਾ ਲਾਂਗੇ ਪਰ ਖਾਵਾਂਗੇ ਸਿਦਕ ਦੀ।
ਹੂੰ
ਇਸ ਕਰਕੇ ਕਿਰਤ ਕਰਨੀ ਚਾਹੀਦੀ ਆ। ਇਸ ਘਟਨਾ ਨਾਲ ਬਹੁਤ ਜਿਹੜਾ ਦਿਲ ਦੁਖਿਆ ਔਰ ਇਹਦੇ ਨਾਲ ਸਾਡੇ ਸਾਰੀ ਕੌਮ ਦਾ ਜਿਹੜਾ ਸਿਰ ਨੀਵਾਂ ਹੋਇਆ ਜੀ।
ਸਿਰ ਨੀਵਾਂ ਹੋਇਆ। ਵਾਹਿ ਖਾਲਸਾ ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਇਹ ਨੇ ਭਾਈ ਸਾਹਿਬ ਭਾਈ ਗੁਰ ਗੁਰਪ੍ਰੀਤ ਸਿੰਘ ਜੀ, ਨਿਸ਼ਾਨੇ ਖਾਲਸਾ ਦੇ ਜਿਹੜੇ ਮੁਖੀ ਨੇ। ਤੇ ਸੰਗਤ ਜੀ, ਮੇਰੇ ਕੋਲ ਤਾਂ ਹੁਣ ਕੁਝ ਕਹਿਣ ਵਾਸਤੇ ਬਚਿਆ ਹੀ ਨਹੀਂ, ਸਾਰੇ ਸਵਾਲਾਂ ਦੇ ਜਵਾਬ ਵੀ ਹੋ ਸਕਦਾ ਵੀਰਾਂ ਨੂੰ ਮਿਲ ਗਏ ਹੋਣ। ਤੇ ਨਾਲ ਦੀ ਨਾਲ ਆਪਾਂ ਇੱਕ ਜਿਹੜੀ ਅਪੀਲ ਕੀਤੀ ਹੈ ਵੀਰ ਵੱਲੋਂ ਕਿ ਜੇ ਚੱਲੇ ਹੋ ਨਾ ਸਰਹੰਦ ਨੂੰ, ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ ਤੇ ਲਾਲਾਂ ਦੇ ਨਾਲ ਬਹਿ ਕੇ ਰਾਤ ਗੁਜ਼ਾਰਿਓ। ਯਾਰ ਉਹ ਮਹਿਸੂਸ ਕਰਿਓ ਵੀ ਕਿਵੇਂ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਉਹ ਰਾਤਾਂ,
ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਤਾਂ ਸਰਦਾਰ ਬਣ ਕੇ ਜਾਇਓ।
ਸਰਦਾਰ ਬਣ ਕੇ ਜਾਏ। ਤੇ ਯਾਰ ਉਹ ਮਹਿਸੂਸ ਜ਼ਰੂਰ ਕਰਿਓ ਕਿ ਕਿਵੇਂ ਸਾਹਿਬਜ਼ਾਦਿਆਂ ਨੇ, ਬੁੱਢੀ ਮਾਤਾ ਨੇ ਉਹ ਰਾਤ ਗੁਜ਼ਾਰੀ ਹੋਵੇਗੀ। ਜ਼ਰੂਰ ਮਹਿਸੂਸ ਕਰਿਓ, ਇੱਕ ਵਾਰੀ ਕੋਸ਼ਿਸ਼ ਕਰਿਓ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਜਾ ਕੇ ਉੱਥੇ ਠੰਡ ਦੇ ਵਿੱਚ ਨੰਗੇ ਪੈਰੀਂ ਬੈਠ ਜਾਓ, ਪਰ ਇਹ ਜ਼ਰੂਰ ਕਵਾਂਗਾ ਕਿ ਇੱਕ ਵਾਰੀ ਜ਼ਰੂਰ ਉੱਥੇ ਬੈਠ ਕੇ ਮੂਲ ਮੰਤਰ ਦਾ ਪਾਠ ਕਰਿਓ ਤੇ ਸਾਹਿਬਜ਼ਾਦਿਆਂ ਨੂੰ ਯਾਦ ਕਰਿਓ। ਸ਼ਹਾਦਤ ਜਿਹੜੀ ਆ ਬਹੁਤ ਵੱਡੀ ਸੀ, ਬਹੁਤ ਵੱਡੀ ਕੁਰਬਾਨੀ। ਕੋਟੀ ਕੋਟੀ ਪ੍ਰਣਾਮ ਤੇ ਭੁੱਲਾਂ ਚੁੱਕਾਂ ਦੀ ਮਾਫੀ। ਵੇਖਦੇ ਰਹੋ Surkhab Tv. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।